ਅਸੀਂ ਇੱਥੇ ਅੱਜ ਗੱਦੇ ਲੈ ਕੇ ਆਏ ਸੀ, ਕੰਬਲ ਲੈ ਕੇ ਆਏ ਸੀ, ਪਾਣੀ ਦੀਆਂ ਟੈਂਕੀਆਂ ਸੀ, ਬਰਤਨ ਸੀਗੇ, ਅਹ ਆਟੇ ਵਾਲੀਆਂ ਬੋਰੀਆਂ ਸੀ, ਅਹ ਤਵੇ, ਚਕਲੇ, ਵੇਲਣੇ, ਇਹ ਸਾਰਾ ਸਮਾਨ ਬੱਚਿਆਂ ਦੇ ਸਕੂਲ।
ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਅਸੀਂ ਪਹੁੰਚੇ ਸੀਗੇ ਪਿੰਡ ਦਾਨ ਸਿੰਘ ਵਾਲਾ। ਇੱਥੇ ਕੁਝ ਪਰਿਵਾਰਾਂ ਦਾ ਅਸੀਂ ਪਿਛਲੇ ਦਿਨੀ ਕੁਝ ਸੋਸ਼ਲ ਮੀਡੀਆ ਤੇ ਅਸੀਂ ਸਾਰੇ ਦੇਖ ਹੀ ਰਹੇ ਹਾਂ, ਨਿਊਜ਼ ਦੇ ਜ਼ਰੀਏ ਵੀ ਸੁਣ ਰਹੇ ਹਾਂ ਕਿ ਕੁਝ ਪਰਿਵਾਰਾਂ ਦੇ ਇੱਥੇ ਅ, ਘਰ ਜਿਹੜੇ ਸੀ ਉਹ ਜਲਾ ਦਿੱਤੇ ਗਏ ਸੀ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਸੀ। ਸੋ ਜਿਵੇਂ ਸਾਨੂੰ ਪਤਾ ਲੱਗਾ, ਖਾਲਸਾ ਐਡ ਦੀ ਟੀਮ ਆਪਣੀ ਏਡ ਲੈ ਕੇ ਇੱਥੇ ਪਹੁੰਚੀ ਸੀ। ਪਰਿਵਾਰਾਂ ਦੀ ਕੁਝ ਮਦਦ ਕੀਤੀ ਗਈ ਹੈ, ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਪਰਿਵਾਰਾਂ ਦੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਕ ਆਪਣੇ ਵੱਲੋਂ ਤੁੱਛ ਜਿਹੀ ਭੇਟਾ ਲੈ ਕੇ ਇਹਨਾਂ ਤੱਕ ਪਹੁੰਚੇ ਹਾਂ। ਜਿੰਨਾ ਵੀ ਹੋ ਸਕਦਾ ਅਗਾਂਹ ਵੀ ਅਸੀਂ ਇਹਨਾਂ ਦੀ ਇਸੇ ਤਰ੍ਹਾਂ ਮਦਦ ਕਰਦੇ ਰਹਾਂਗੇ। ਜੋ ਵੀ ਪਰਿਵਾਰਾਂ ਨੂੰ ਮਦਦ ਹੋਏਗੀ, ਆਪਾਂ ਇਹਨਾਂ ਦੀ ਐਵੇਂ ਬੇਨਤੀ ਜਿਹੜੀ ਉਹ ਪ੍ਰਵਾਨ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ।
ਕਿਹੜੀ ਸੰਸਥਾ ਤੋਂ ਆਏ ਸਰ?
ਅਸੀਂ ਖਾਲਸਾ ਏਡ ਤੋਂ ਆਏ ਹਾਂ ਜੀ।
ਸਰ, ਅੱਜ ਜਿਹੜੀ ਤੁਸੀਂ ਮਦਦ ਪਹੁੰਚਾਈ ਗਈ ਹੈਗੀ ਹੈ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈਗਾ ਜੀ?
ਜਿਵੇਂ ਆਪ ਜੀ ਨੂੰ ਵੀ ਪਤਾ ਹੀ ਹੈ, ਥੋੜ੍ਹੇ ਦਿਨ ਪਹਿਲਾਂ ਹੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ ਨਾ, ਅੱਠ ਘਰਾਂ ਨੂੰ ਜਲਾ ਦਿੱਤਾ ਗਿਆ, ਜਿਹਦੇ ਵਿੱਚ ਇਹਨਾਂ ਦਾ ਕਾਫੀ ਮਾਲੀ ਨੁਕਸਾਨ ਵੀ ਹੋ ਗਿਆ। ਉਹਦੇ ਕਰਕੇ ਫਿਰ ਸਾਨੂੰ ਜਿਹੜੀ ਰਿਕੁਐਸਟ ਆਈ ਸੀ ਪਰਿਵਾਰ ਵੱਲੋਂ ਵੀ ਅਤੇ ਪਿੰਡ ਵਾਲਿਆਂ ਵੱਲੋਂ ਵੀ ਕਿ ਤੁਸੀਂ ਜਿਹੜਾ ਉਹ ਪਰਿਵਾਰ ਨੂੰ ਜ਼ਰੂਰੀ ਵਸਤਾਂ ਜਿਹੜੀਆਂ ਪ੍ਰੋਵਾਈਡ ਕਰੋ, ਹੈ ਨਾ। ਉਹਦੇ ਰਿਗਾਰਡਿੰਗ ਫਿਰ ਅਸੀਂ ਅੱਜ ਲੈ ਕੇ ਆਏ ਹਾਂ ਪਟਿਆਲੇ ਤੋਂ, ਜੋ ਵੀ ਪਰਿਵਾਰ ਨੂੰ ਲੋੜੀਂਦਾ ਸੀਗਾ ਅੱਜ ਉਹਨਾਂ ਨੂੰ ਲਿਆ ਕੇ ਦਿੱਤਾ ਹੈ। ਬਰਤਨ ਹੈ ਉਹਦੇ ਵਿੱਚ, ਗੱਦੇ ਨੇ, ਕੰਬਲ ਨੇ ਅਤੇ ਪਾਣੀ ਵਾਲੀ ਟੈਂਕੀ ਹੈ।
ਤੇ ਲੋਹੜੀ ਦਾ ਹੋਰ ਸਮਾਨ ਵੀ ਹੈ ਸਰ?
ਹਾਂਜੀ, ਫਿਲਹਾਲ ਤਾਂ ਅਸੀਂ ਇਹੀ ਇਹੀ ਸਮਾਨ ਲੈ ਕੇ ਆਏ ਹਾਂ, ਕਿਉਂਕਿ ਪਰਿਵਾਰ ਅਨੁਸਾਰ ਜਿਹੜੀ ਜਿਹੜੀ ਸਾਨੂੰ ਲਿਸਟ ਪ੍ਰੋਵਾਈਡ ਹੋਈ ਸੀਗੀ, ਉਹਦੇ ਅਕੋਰਡਿੰਗਲੀ ਅਸੀਂ ਜਿਹੜਾ ਸਮਾਨ ਇਹਨਾਂ ਨੂੰ ਦਿੱਤਾ।
ਸਮਾਨ ਤਾਂ ਬੱਚਿਆਂ ਦੀ ਪੜ੍ਹਾਈ ਵਾਲਾ ਵੀ ਨਜ਼ਰ ਆ ਰਿਹਾ ਸਰ, ਉਹਦੇ ਤੁਸੀਂ ਕੱਟ ਰਹੇ ਹੋ।
ਹਾਂ ਸਾਨੂੰ ਹਾਂ, ਬੱਚਿਆਂ ਦੇ ਸਕੂਲ ਬੈਗ ਵੀ ਲੈ ਕੇ ਆਏ ਹਾਂ, ਤਾਂ ਉਹ ਵੀ ਆਪਾਂ ਬੱਚਿਆਂ ਨੂੰ ਦੇਣੇ ਨੇ।
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਸਰਬਜੀਤ ਕੌਰ ਜੀ।
ਭੈਣ ਜੀ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਦਾਨ ਸਿੰਘ ਵਾਲਾ ਜੀ।
ਭੈਣ ਜੀ, ਜਿਹੜਾ ਤੁਹਾਨੂੰ ਖਾਲਸਾ ਏਡ ਨੇ ਅੱਜ ਮਦਦ ਕੀਤੀ ਹੈਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਹੈ?
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਲਈ ਇੰਨਾ ਸੋਚਿਆ, ਇੰਨਾ ਕੀਤਾ।
ਹੁਣ ਤੁਹਾਨੂੰ ਜਿਹੜੀਆਂ ਜ਼ਰੂਰਤ ਦੀਆਂ ਵਸਤਾਂ ਹੈਗੀਆਂ ਤੁਹਾਨੂੰ ਉਹ ਦਿੱਤੀਆਂ ਗਈਆਂ ਤੇ ਉਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਹੋ ਰਿਹਾ ਹੈਗਾ ਸਹੀ ਜੀ?
ਹਜੇ ਤੱਕ ਤਾਂ ਕੋਈ ਗੁਜ਼ਾਰਾ ਨਹੀਂ। ਅੱਜ ਵਿਚਾਰਿਆਂ ਨੇ ਇਹਨਾਂ ਨੇ ਸਮਾਨ ਦਿੱਤਾ, ਇਹਨਾਂ ਦਾ ਧੰਨਵਾਦ। ਅੱਜ ਤੋਂ ਹੌਲੀ ਹੌਲੀ ਸੈਟਿੰਗ ਕਰਾਂਗੇ, ਫਿਰ ਅੱਗੇ ਜਾ ਕੇ ਕੁਛ ਕਰ ਕਹਿ ਸਕਦੇ ਹਾਂ।
ਖਾਲਸਾ ਏਡ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ ਤਾਂ ਜੀ ਧੰਨਵਾਦ ਹੀ ਕਰ ਸਕਦੇ ਹਾਂ, ਜਿੰਨਾ ਵੀ ਹੋ ਸਕਦਾ ਸਾਥੋਂ।
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਪਰਚਨ ਸਿੰਘ ਜੀ।
ਬਾਬਾ ਜੀ, ਅੱਜ ਖਾਲਸਾ ਏਡ ਨੇ ਤੁਹਾਡੀ ਮਦਦ ਲਈ ਆਏ ਹੈਗੇ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹਦੇ ਬਾਰੇ ਜੀ ਤੇ ਅਸੀਂ ਤਾਂ ਧੰਨਵਾਦ ਕਰਦੇ ਹਾਂ ਵੀ ਬਹੁਤ ਬਹੁਤ ਧੰਨਵਾਦ ਆ ਗਰੀਬਾਂ ਦੇ ਜਿਨ੍ਹਾਂ ਨੇ ਸਾਰ ਲਈ ਹੈ। ਬਹੁਤ ਬਹੁਤ ਹੀ ਧੰਨਵਾਦ ਕਰ ਸਕਦੇ ਹਾਂ ਬਸ।
ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ।
ਮਾਤਾ, ਅੱਜ ਖਾਲਸਾ ਏਡ ਤੁਹਾਡੀ ਮਦਦ ਕਰਨ ਲਈ ਪਹੁੰਚੀ ਆ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਧੰਨਵਾਦ ਉਹਨਾਂ ਦਾ ਕਰਦੇ ਹਾਂ। ਮੈਨੂੰ ਬੋਲਣਾ ਨਹੀਂ ਆਉਂਦਾ ਜੇ ਬੋਲ।
ਸਰ, ਕੀ ਨਾਮ ਹੈ ਤੁਹਾਡਾ?
ਮੈਂ ਐਸ ਆਈ ਮੋਹਨਦੀਪ ਸਿੰਘ, ਚੌਂਕੀ ਇੰਚਾਰਜ ਗੋਨਿਆਣਾ।
ਅੱਜ ਖਾਲਸਾ ਏਡ ਆਈ ਹੈ ਪਿੰਡ ਦਾਨ ਸਿੰਘ ਵਾਲਾ ਵਿੱਚ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਸਰ?
ਹਾਂ, ਮੈਂ ਖਾਲਸਾ ਏਡ ਦੀ ਜਿਹੜੀ ਟੀਮ ਆਈ ਹੈ ਪਟਿਆਲਾ ਤੋਂ, ਇਹ ਜਿਹੜੇ ਪਰਿਵਾਰਾਂ ਦੇ ਆ ਅੱਗ ਲਾਏ ਘਰ ਸੜ ਜਲਾਏ ਗਏ ਸੀਗੇ, ਉਹਨਾਂ ਦੀ ਸਹਾਇਤਾ ਵਾਸਤੇ ਆਈ ਹੈ। ਉਹ ਸਮਾਨ ਲੈ ਕੇ ਆਏ ਹੈ। ਉਹ ਸਾਡੀ ਡਿਊਟੀ ਲੱਗੀ ਸੀ ਵੀ ਕੋਲੇ ਖੜ੍ਹ ਕੇ ਅਸੀਂ ਇਹਨਾਂ ਦਾ ਸਮਾਨ ਹਰ ਘਰਾਂ ਨੂੰ ਦਵਾ ਰਹੇ ਹਾਂ। ਜੋ ਜੋ ਜਿਵੇਂ ਪਾਣੀ ਦੀਆਂ ਟੈਂਕੀਆਂ ਲੈ ਕੇ ਆਏ, ਗੱਦੇ ਲੈ ਕੇ ਆਏ ਹੈ, ਬੱਚਿਆਂ ਦੇ ਵਾਸਤੇ ਕਿਤਾਬਾਂ ਲੈ ਕੇ ਆਏ ਹੈ ਨਾ, ਰਾਸ਼ਨ ਲੈ ਕੇ ਆਏ ਹੈ, ਉਹ ਸਾਰਾ ਸਮਾਨ ਖਾਲਸਾ ਏਡ ਦੀ ਟੀਮ ਦੇ ਰਹੀ ਹੈ ਇਹਨਾਂ ਨੂੰ। ਅਸੀਂ ਬਸ ਸੁਰੱਖਿਆ ਵਾਸਤੇ ਖੜ੍ਹੇ ਹਾਂ ਇਹਨਾਂ ਦੇ ਕੋਲ ਜੀ।
ਕੀ ਨਾਮ ਹੈ ਇਹਦਾ? ਹਾਂ, ਠੀਕ ਆ। ਸੰਦੀਪ ਕੌਰ ਤੇ ਸਹਿਜਪ੍ਰੀਤ ਤੁਹਾਡੇ ਜਵਾਕ ਇਹਨਾਂ ਨੂੰ ਦਿਓ ਜੀ ਦੋ। ਤੇ ਇੱਕ ਸੀਗਾ ਜੀ ਪ੍ਰਭਜੋਤ ਸਿੰਘ, ਉਹ ਵੀ ਤੁਹਾਡਾ? ਹਾਂ।
ਸਤਿ ਸ੍ਰੀ ਅਕਾਲ। ਧੰਨਵਾਦ ਜੀ ਮਾਰੇ, ਤੁਹਾਡਾ ਧੰਨਵਾਦ ਜੀ। ਬਹੁਤ ਬਹੁਤ ਧੰਨਵਾਦ। ਦਿੱਤਾ ਤਾਂ ਮਾਲਕ ਦਾ ਹੀ ਹੈ ਸਭ ਕੁਝ,
ਮਾਲਕ ਨੇ ਦਿੱਤਾ ਜੀ, ਜੋ ਦਿੱਤਾ ਜੀ, ਬਹੁਤ
ਅਸੀਂ ਤਾਂ ਜਰੀਏ ਹੀ ਹਾਂ ਜੀ।
ਜਿਹੜੇ ਅੱਜ ਦੁੱਖ ਦੀ ਘੜੀ ਵਿੱਚ ਖੜੇ ਹੋ, ਬਹੁਤ ਧੰਨਵਾਦ।
ਆ ਜਾ ਬਾਈ।
ਉਤਰੀ ਉਤਰੀ ਪਿੱਛੇ ਲਾ ਦੇ, ਪਿੱਛੇ ਪਹਿਲਾਂ ਪਿਛਲੀ ਲਾ ਦੇ ਗੱਗੂ, ਨਾਲ ਹੀ ਲਾ ਲੈ ਇਹਨੇ। ਇੱਧਰ ਲੈ ਵੇਦ ਆ ਇੱਧਰ ਹੀ ਲੈ ਦੇ, ਉਹ ਗਾਹ ਲਾ ਦੇ ਦੇ
ਆ ਮੜੀ ਇੱਧਰ।
ਆ ਦੋ ਲੈ ਜੋ ਟੈਂਕੀਆਂ ਪਾਣੀ ਨੂੰ ਆ ਲੈ ਇੱਕ ਢੱਕਣਾ ਲੈ ਇਹਨਾਂ ਨੂੰ ਦਿਓ। ਢੱਕਣ ਦੇ, ਢੱਕਣ ਦੇ।